ਹਾਂਜੀ, ਕੀ ਹਾਲ ਚਾਲ ਆ ਜੀ ਸਾਰਿਆਂ ਦਾ? ਉਮੀਦ ਕਰਦੇ ਹਾਂ ਵਧੀਆ ਹੋਵੋਗੇ, ਚੜ੍ਹਦੀ ਕਲਾ 'ਚ ਹੋਵੋਗੇ। ਸੋ ਚੈਨਲ ਤੇ ਨਵੇਂ ਹੋ, ਚੈਨਲ ਨੂੰ ਸਬਸਕ੍ਰਾਈਬ ਕਰ ਲਿਓ, ਭੁੱਲਿਓ ਨਾ ਸਬਸਕ੍ਰਾਈਬ ਕਰਨਾ। ਸੋ ਬਣੇ ਰਹੋ ਚੈਨਲ ਦੇ ਨਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਆਪ ਜੀ ਦੇ ਨਾਲ ਬਲੌਗ ਸ਼ੇਅਰ ਕਰਾਂਗੇ ਜੀਵਨੀ ਬਾਬਾ ਨੰਦ ਸਿੰਘ ਮਹਾਰਾਜ ਭਾਗ ਤੀਸਰਾ। ਇਸ ਤਰ੍ਹਾਂ ਬਾਬਾ ਨੰਦ ਸਿੰਘ ਮਹਾਰਾਜ ਅਤੇ ਧੰਨ ਧੰਨ ਬਾਬਾ ਮਹਾਨਾਮ ਸਿੰਘ ਜੀ ਦਾ ਮੇਲ ਹੁੰਦਾ ਹੈ। ਬਾਬਾ ਵਧਾਵਾ ਸਿੰਘ ਵਿੱਦਿਆ ਗੁਰੂ ਧੰਨ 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 ਬਾਬਾ ਨੰਦ ਸਿੰਘ ਮਹਾਰਾਜ। ਬਾਬਾ ਵਧਾਵਾ ਸਿੰਘ ਜੀ ਬਾਬਾ ਨੰਦ ਸਿੰਘ ਮਹਾਰਾਜ ਨੂੰ Dera Roomi Bhuchu Kalan ਧੰਨ ਧੰਨ ਬਾਬਾ ਮਹਾਨਾਮ ਸਿੰਘ ਜੀ ਦੇ ਕੋਲ ਲੈ ਕੇ ਜਾਂਦੇ ਹਨ, ਜਿੱਥੇ ਬਾਬਾ ਨੰਦ ਸਿੰਘ ਮਹਾਰਾਜ ਅਤੇ ਬਾਬਾ ਮਹਾਂ ਹਰਨਾਮ ਸਿੰਘ ਜੀ ਦਾ ਮੇਲ ਹੁੰਦਾ ਹੈ, ਮਿਲਾਪ ਹੁੰਦਾ ਹੈ ਅਤੇ ਬਾਬਾ ਨੰਦ ਸਿੰਘ ਮਹਾਰਾਜ ਬਾਬਾ ਮਹਾਂ ਹਰਨਾਮ ਸਿੰਘ ਜੀ ਦਾ ਜੋ ਬਚਨ ਹੈ ਉਹ 12 ਸਾਲ ਮੰਨਦੇ ਹਨ, ਕਮਾਈ ਕਰਦੇ ਹਨ। 12 ਸਾਲ ਬਾਬਾ ਨੰਦ ਸਿੰਘ ਮਹਾਰਾਜ ਬਚਨ ਮੰਨਦੇ ਹਨ, ਸਿਮਰਨ ਸਾਧਨਾ ਭਜਨ ਬੰਦਗੀ ਕਰਦੇ ਹਨ, ਬਾਬਾ ਮਹਾਂ ਹਰਨਾਮ ਸਿੰਘ ਜੀ ਦਾ ਹੁਕਮ ਮੰਨਦੇ ਹਨ। 12 ਸਾਲ ਕੋਲ ਘਾਲ ਕਮਾਈ ਕਰਦੇ ਹਨ ਬਾਬਾ ਨੰਦ ਸਿੰਘ ਮਹਾਰਾਜ ਅਤੇ ਬਾਬਾ ਮਹਾਂ ਹਰਨਾਮ ਸਿੰਘ ਜੀ ਦੇ ਹੁਕਮ ਅਨੁਸਾਰ ਜੰਗਲਾਂ ਦੇ ਵਿੱਚ ਖੂਹ ਦੀਆਂ ਮੌਣਾਂ ਦੇ ਉੱਤੇ ਬਾਬਾ ਨੰਦ ਸਿੰਘ ਮਹਾਰਾਜ ਗੁਰੂ ਨਾਨਕ ਸਾਹਿਬ ਮਹਾਰਾਜ ਦੇ ਚਰਨਾਂ ਦਾ ਧਿਆਨ ਧਰਦੇ ਹਨ, ਭਜਨ ਬੰਦਗੀ ਕਰਦੇ ਹਨ। ਜਦੋਂ ਬਾਬਾ ਨੰਦ ਸਿੰਘ ਮਹਾਰਾਜ ਬਾਬਾ ਮਹਾਂ ਹਰਨਾਮ ਸਿੰਘ ਜੀ ਦੇ ਕੋਲ ਆਉਂਦੇ ਹਨ ਤਾਂ ਬਾਬਾ ਨੰਦ ਸਿੰਘ ਮਹਾਰਾਜ ਦਾ ਬਾਬਾ ਮਹਾਂ ਹਰਨਾਮ ਸਿੰਘ ਜੀ ਅੱਧਾ ਨਾਮ ਲੈ ਕੇ ਬੁਲਾਉਂਦੇ ਹਨ, ਨੰਦੂ ਆ ਗਿਆ, ਕਿੱਥੋਂ ਆਇਆ ਹੈ? ਜਾਂ ਟੁੱਕ ਖਾ ਲਾ, ਟੁੱਕ ਅੱਧੀ ਕੁ ਰੋਟੀ ਖਾ ਅਤੇ ਜਿੱਧਰ ਆਇਆ ਹੈ ਉੱਧਰ ਨੂੰ ਦੌੜ ਜਾ। ਅਤੇ ਬਾਬਾ ਨੰਦ ਸਿੰਘ ਮਹਾਰਾਜ ਨੇ ਹੁਕਮ ਦੀ ਕਾਰ ਕਰਨੀ ਅਤੇ ਜੰਗਲ ਦੇ ਵਿੱਚ ਚਲੇ ਜਾਣਾ ਅਤੇ ਭਜਨ ਬੰਦਗੀ ਕਰਨੀ। ਇੱਕ ਵਾਰ ਬਾਬਾ ਨੰਦ ਸਿੰਘ ਮਹਾਰਾਜ ਟਿੱਲੇ ਦੇ ਉੱਪਰ ਚਲੇ ਗਏ ਅਤੇ ਬਾਬਾ ਨੰਦ ਸਿੰਘ ਮਹਾਰਾਜ ਨੂੰ ਬਾਬਾ ਮਹਾਂ ਹਰਨਾਮ ਸਿੰਘ ਜੀ ਕਹਿੰਦੇ ਕਿ 12 ਸਾਲ ਕੋਈ ਸੇਵਾ ਕਰਦਾ ਹੈ, ਤੁਸੀਂ 12 ਸਾਲ ਹੁਕਮ ਦੀ ਕਾਰ ਕੀਤੀ ਹੈ, ਕਿੱਥੋਂ ਆਏ ਹੋ? ਕਹਿੰਦੇ ਖੂਹ ਤੋਂ। ਕਿੱਥੇ ਜਾਣਾ ਹੈ? ਕਹਿੰਦੇ ਖਾਤੇ। ਕਹਿੰਦੇ ਜਾ ਫਿਰ ਜਿੱਥੋਂ ਆਏ ਹੋ ਜਾਓ, ਖੂਹ ਦੇ ਵਿੱਚ ਜਾ ਕੇ ਛਾਲ ਮਾਰੋ। ਜਦੋਂ ਬਾਬਾ ਨੰਦ ਸਿੰਘ ਮਹਾਰਾਜ ਹੁਕਮ ਦੀ ਕਾਰ ਕਰਦੇ ਹੋਏ ਬਾਬਾ ਮਹਾਂ ਹਰਨਾਮ ਸਿੰਘ ਜੀ ਦੇ ਹੁਕਮ ਅਨੁਸਾਰ ਖੂਹ ਦੇ ਵਿੱਚ ਛਾਲ ਮਾਰਨ ਦੇ ਲਈ ਗਏ, ਤਾਂ ਬਾਬਾ ਮਹਾਂ ਹਰਨਾਮ ਸਿੰਘ ਜੀ ਨੇ ਪਿੱਛੋਂ ਸੇਵਾਦਾਰ ਭੇਜ ਦਿੱਤੇ ਅਤੇ ਖੂਹ ਦੀ ਮੌਣ ਦੇ ਉੱਤੋਂ ਬਾਬਾ ਨੰਦ ਸਿੰਘ ਮਹਾਰਾਜ ਨੂੰ ਫੜ ਕੇ ਲੈ ਆਂਦਾ। ਹੁਕਮ ਦੀ ਕਾਰ ਕੀਤੀ ਤਾਂ ਬਾਬਾ ਜੀ ਕਹਿੰਦੇ, ਤੁਸੀਂ 12 ਸਾਲ ਹੁਕਮ ਦੀ ਕਾਰ ਕੀਤੀ ਹੈ, 12 ਸਾਲ ਹੁਕਮ ਮੰਨਿਆ ਹੈ, ਆਪ ਜੀ ਦੀ ਹੁਕਮ, ਆਪ ਜੀ ਦੀ ਘਾਲ ਕਮਾਈ ਸੇਵਾ ਪ੍ਰਵਾਨ ਹੈ। ਤਾਂ ਬਾਬਾ ਜੀ ਕਹਿੰਦੇ, ਲੈ ਗਿਆ, ਲੈ ਗਿਆ ਆਨੰਦ ਸਿੰਘ, ਸਾਰਾ ਹੀ ਕੁਝ ਲੈ ਗਿਆ। ਆਓ ਭਾਈ ਪੜ੍ਹੀਏ। ਲੈ ਗਿਆ, ਲੈ ਗਿਆ ਆਨੰਦ ਸਿੰਘ ਲੈ ਗਿਆ, ਲੈ ਗਿਆ, ਲੈ ਗਿਆ ਸਾਰਾ ਹੀ ਕੁਝ ਲੈ ਗਿਆ ਆਨੰਦ ਸਿੰਘ, ਸਾਰਾ ਹੀ ਕੁਝ ਲੈ ਗਿਆ, ਲੈ ਗਿਆ ਜੀ, ਲੈ ਗਿਆ ਜੀ, ਸਾਰਾ ਹੀ ਕੁਝ ਲੈ ਗਿਆ ਆਨੰਦ ਸਿੰਘ, ਸਾਰਾ ਹੀ ਕੁਝ ਲੈ ਗਿਆ। ਤਾਂ ਬਾਬਾ ਨੰਦ ਸਿੰਘ ਮਹਾਰਾਜ ਜਿਨ੍ਹਾਂ ਨੇ ਬਾਬਾ ਮਹਾਂ ਹਰਨਾਮ ਸਿੰਘ ਜੀ ਦੇ ਹੁਕਮ ਦੀ ਕਾਰ ਕੀਤੀ, ਤਾਂ ਉਸ ਸਮੇਂ ਜੋ ਸੇਵਾਦਾਰ ਸਨ ਨਾਲ, ਉਹ ਕਹਿੰਦੇ, ਮਹਾਂਪੁਰਖੋ ਬਾਬਾ ਮਹਾਂ ਹਰਨਾਮ ਸਿੰਘ ਜੀ, ਬਾਬਾ ਜੀ ਅਸੀਂ ਆਪ ਜੀ ਦੇ ਨਾਲ 2 ਸਾਲ ਤੋਂ ਹਾਂ, ਅਸੀਂ 5 ਸਾਲ ਤੋਂ ਹਾਂ, ਅਸੀਂ 7 ਸਾਲ ਤੋਂ ਹਾਂ। ਪਰ ਬਾਬਾ ਮਹਾਂ ਹਰਨਾਮ ਸਿੰਘ ਜੀ ਕਹਿੰਦੇ, ਤੁਸੀਂ 2 ਸਾਲ, 5 ਸਾਲ, 7 ਸਾਲ, 10 ਸਾਲ ਦੀ ਗੱਲ ਕਰਦੇ ਹੋ, ਨੰਦ ਸਿੰਘ ਨਾਲ ਤਾਂ ਸਾਡਾ ਪਿਛਲੇ ਜਨਮਾਂ ਤੋਂ ਸਾਂਝ ਹੈ। ਹੁਕਮ ਦੀ ਕਾਰ ਕੀਤੀ ਹੈ ਬਾਬਾ ਨੰਦ ਸਿੰਘ ਮਹਾਰਾਜ ਨੇ। ਤੀਸਰੇ ਭਾਗ ਦੇ ਆਪਾਂ ਇੱਥੇ ਹੀ ਐਂਡ ਕਰਦੇ ਹਾਂ, ਖਤਮ ਕਰਦੇ ਹਾਂ ਜੀਵਨੀ ਬਾਬਾ ਨੰਦ ਸਿੰਘ ਮਹਾਰਾਜ। ਚੌਥੇ ਭਾਗ ਦੇ ਵਿੱਚ ਆਪ ਜੀ ਸਰਵਣ ਕਰੋਗੇ ਜੀਵਨੀ ਬਾਬਾ ਨੰਦ ਸਿੰਘ ਮਹਾਰਾਜ, ਕਿਸ ਤਰ੍ਹਾਂ ਬਾਬਾ ਨੰਦ ਸਿੰਘ ਮਹਾਰਾਜ ਬਾਬਾ ਮਹਾਂ ਹਰਨਾਮ ਸਿੰਘ ਜੀ ਤੋਂ ਅਸ਼ੀਰਵਾਦ ਲੈ ਕੇ ਕਿਸ ਤਰ੍ਹਾਂ ਹੁਕਮ ਅਨੁਸਾਰ Nanaksar ਕਲੇਰਾਂ ਵਿਖੇ ਪਹੁੰਚਦੇ ਹਨ। ਚੌਥੇ ਭਾਗ ਦੇ ਵਿੱਚ ਆਪ ਜੀ ਸਰਵਣ ਕਰੋਗੇ ਜੀਵਨੀ ਬਾਬਾ ਨੰਦ ਸਿੰਘ ਮਹਾਰਾਜ। ਭੁੱਲ ਚੁੱਕ ਦੀ ਮਾਫੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਭੁੱਲਿਓ ਨਾ ਚੈਨਲ ਨੂੰ ਸਬਸਕ੍ਰਾਈਬ ਕਰਨਾ। ਆਪ ਜੀ ਸਾਨੂੰ YouTube channel ਦੇ ਨਾਲ ਨਾਲ Facebook, Instagram ਉੱਪਰ ਵੀ ਫੋਲੋ ਸਬਸਕ੍ਰਾਈਬ ਕਰ ਸਕਦੇ ਹੋ, ਜਿਨ੍ਹਾਂ ਦੇ ਲਿੰਕ ਅਸੀਂ ਆਪ ਜੀ ਦੇ ਨਾਲ ਡਿਸਕ੍ਰਿਪਸ਼ਨ ਬਾਕਸ ਦੇ ਵਿੱਚ ਸ਼ੇਅਰ ਕਰਾਂਗੇ। ਸੋ ਆਪ ਜੀ ਉੱਥੇ ਵੀ ਸਾਨੂੰ ਫੋਲੋ ਸਬਸਕ੍ਰਾਈਬ ਕਰ ਸਕਦੇ ਹੋ। ਸੋ ਜੁੜੇ ਰਹੋ ਚੈਨਲ ਦੇ ਨਾਲ।